ਹਾਏ ਹਾਏ ਹਾਏ, ਉਹ ਤੇਰੀ ਚੜਾ ਦਾ ਤਾਂ ਉੱਪਰ। ਅੱਸੀ ਨੱਬੇ ਹਜ਼ਾਰ ਦਾ ਫਰਕ ਆਰਾਮ ਨਾਲ ਸੌਖਾ ਜਾ। ਜੇ ਕਿਸੇ ਨੇ ਮਤਲਬ ਕਿ ਪੈਸੇ ਬਚਾਉਣੇ ਆ ਤਾਂ ਜ਼ਿਮੀਂਦਾਰ ਬਚਾ ਸਕਦਾ ਬਾਈ। ਇੱਕ ਦੋ ਟਰੈਕਟਰ ਸਾਡੇ ਧੱਕੇ ਸਟਾਰਟ ਹੋਏ ਹੋਏ ਆ। ਲੈ ਬਾਈ, ਧੱਕਾ ਸਟਾਰਟ ਕਰੂਗਾ ਸੋਨਾਲੀਕਾ। ਲੈ ਜੀ, ਕਰਤਾ ਸਵਰਾਜ ਸਟਾਰਟ। ਤੇ ਲੈ ਬਾਈ, ਹੁਣ ਨੰਬਰ ਐਚਰ, ਸਾਡੇ ਦੋਏ ਟਰੈਕਟਰ ਧੱਕਾ ਸਟਾਰਟ ਆ। ਐਚਰ ਦੀ ਵੈਸੇ ਬੈਟਰੀ ਓਕੇ ਆ, ਅਸੀਂ ਅੱਜ ਥੋੜੀ ਜੀ ਡਾਊਨ ਹੋ ਗਈ ਸੀ ਬੈਟਰੀ, ਤੇ ਇਹਦੀ ਬੈਟਰੀ ਆਪਾਂ ਨੇ ਕੱਲ ਨੂੰ। ਗੇਅਰ ਦਾ ਪਤਾ ਨਹੀਂ ਬਾਈ ਨੂੰ, ਗੇਅਰ ਦਾ ਨਹੀਂ ਪਤਾ ਵੀ ਕਿੱਥੇ ਪੈਣਾ। ਇੱਥੇ ਪਾ ਇਹ, ਚੱਲ ਹਟ ਜਾ, ਹੌਲੀ ਖਿੱਚੀ ਇਹਨੂੰ। ਲੈ ਬਾਈ, ਹਾਏ ਹਾਏ ਹਾਏ, ਉਹ ਤੇਰੀ ਚੜਾ ਦਾ ਤਾਂ ਉੱਪਰ। ਇਹ ਤਾਂ ਰੁਕਿਆ ਹੀ ਨਹੀਂ ਭਾਈ, ਕਰਤਾ ਤਾਂ ਐਕਸੀਡੈਂਟ ਇਹਨੇ ਅੱਜ, ਬੰਪਰ ਬੰਪਰ ਚੱਕਤਾ ਤਾਂ। ਮਾਰੀ ਮਾਰੀ ਰੇਸ ਇਹਦੀ, ਰੇਸ ਮਾਰੀ ਬਾਈ। ਦਾ ਸਲੈਂਸਰ ਟੁੱਟਿਆ ਹੋਇਆ ਇਹਦਾ, ਆਪਾਂ ਪਵਾ ਦੇਣਾ ਸਾਰਾ ਕੰਮ। ਟਰੈਕਟਰ ਕੱਲੇ ਆਇਆ ਆਪਣੇ ਕੋਲ, ਇਹ ਪੂਰਾ ਘੈਂਟ ਟਰੈਕਟਰ ਐ ਚਲਾਈ ਚਲੂਈ ਦਾ। ਠੀਕ ਹੈ ਜੀ, ਗਿਆਰਾਂ ਮਾਡਲ ਹੈ, ਟਾਇਰ ਨਾਲ ਦੇ ਆ ਬਾਈ ਟਰੈਕਟਰ ਦੇ, ਪੂਰਾ ਸਾਂਭਿਆ ਹੋਇਆ ਟਰੈਕਟਰ ਹੈ। ਕਰੋ ਚੈੱਕ, ਕੋਈ ਹੋਇਆ ਮੇਰਾ ਵੀ ਚਾਹਵਾਨ ਤਾਂ ਦੇਖ ਲਿਓ। ਲੋ ਜੀ, ਅੱਜ ਬਾਈ ਸ਼ਕਤੀਮਾਨ ਵਾਲਿਆਂ ਕੋਲ ਵੀ ਰੌਣਕ ਮੇਲਾ ਫੁੱਲ ਲੱਗਿਆ ਹੋਇਆ। ਇੱਕ ਦੋ ਸੁਪਰ ਸੀਡਰ ਨਵੇਂ ਦੇਣੇ ਨੇ ਬਾਈ ਇਹਨਾਂ ਨੇ, ਤੇ ਅੱਜ ਨਵਾਂ ਸਟਾਕ ਵੀ ਆ ਗਿਆ ਸੁਪਰ ਸੀਡਰ ਦਾ ਬਾਈ ਇਹਨਾਂ ਕੋਲ, ਅੱਠ ਦਸ ਪੀਸ ਆਏ ਨੇ ਨਵੇਂ, ਕਿਉਂਕਿ ਪਿਛਲੇ ਸੀਗੇ ਜਿਹੜੇ ਬਾਈ ਚਾਰ ਪੰਜ ਪੀਸ ਸਾਰੇ ਦੇ ਦਿੱਤੇ ਸੀ, ਤੇ ਹੁਣ ਨਵੇਂ ਆ ਗਏ ਬਾਈ ਇਹਨਾਂ ਕੋਲ, ਅੱਠ ਫੁੱਟੇ ਸੱਤ ਫੁੱਟੇ। ਬਾਈ ਹੈਡਰੇ ਨਾਲੇ ਤਾਰਨੇ ਪੈਣੇ ਆ। ਇਹ ਗੱਡੀ ਸਿੱਧੀ ਗੁਜਰਾਤ ਤੋਂ ਆਉਂਦੀ ਆ ਬਾਈ। ਠੀਕ ਹੈ ਜੀ, ਪਾਵਲੇ ਬਾਈ ਨੇ ਵੀ ਪਹੁੰਚਿਆ ਹੋਇਆ। ਵਧੀਆ ਮਹਾਰਾਜ। ਪਾਵਲੇ ਬਾਈ ਦੇਖਣ ਆ ਰਿਹਾ ਤਮਾਸ਼ਾ?
ਹਾਂ, ਦੇਖ ਰਹੇ ਆ।
ਹਾਂ,
ਇਹ ਸਬਸਿਡੀ ਵਾਲੇ ਆ ਨਾ?
ਸਬਸਿਡੀ ਵਾਲੇ ਬਾਈ, ਰੋਪੜ ਜ਼ਿਲ੍ਹੇ ਦੀ ਬਾਈ ਨਵੀਂ ਸਬਸਿਡੀ ਨਿਕਲੀ, ਉਹਦੀ ਆਪਾਂ ਲਿਸਟ ਤੁਹਾਨੂੰ ਦਿਖਾਵਾਂਗੇ। ਠੀਕ ਹੈ ਜੀ, ਆ ਜਾ ਇੱਧਰ ਨੂੰ ਆ ਜਾ। ਤੇ ਆਹ ਦਿੱਤਾ ਬਾਈ ਸੱਤ ਫੁੱਟ ਅੱਜ। ਠੀਕ ਹੈ ਜੀ, ਸੱਤ ਫੁੱਟਾ ਚੱਲਿਆ ਬਾਈ ਇਹਨਾਂ ਕੋਲ। ਪਹਿਲਾਂ ਵੀ ਸੀਗਾ ਜਸਵੰਤ ਦਾ, ਐਤਕੀ ਬਾਈ ਇਹਨਾਂ ਨੇ ਸ਼ਕਤੀਮਾਨ ਦਾ ਲਿਆ। ਤੇ ਬਾਈ ਸੁਪਰ ਸੀਡਰ ਕਈ ਪੁੱਛਦੇ ਵੀ weight ਕਿੰਨਾ ਹੈਗਾ ਬਾਈ, ਬਾਰਾਂ ਬਾਰਾਂ ਸਾਢੇ ਬਾਰਾਂ ਕੁਇੰਟਲ ਦੇ ਤਕਰੀਬਨ weight ਹੈਗਾ ਇਹਦੇ ਵਿੱਚ, ਜਿਹੜਾ ਸੱਤ ਫੁੱਟਾ, ਅੱਠ ਫੁੱਟਾ ਸੌਰੀ, ਬਾਰਾਂ ਸਾਢੇ ਬਾਰਾਂ ਦੇ ਕੁਇੰਟਲ ਦੇ ਵਿੱਚ weight ਹੈਗਾ ਇਹਦਾ। ਬਾਕੀ ਬਾਈ ਤਿੰਨ ਸਪੀਡਾਂ ਵਾਲਾ ਨਵਾਂ ਟਰੈਕਟਰ ਹੈ ਜਿਹੜਾ ਨਵਾਂ ਸਵਰਾਜ ਆਇਆ। ਕੋ ਖੜਾ ਬਾਈ ਪੁਰਾਣਾ ਲਿਮਟਿਡ ਐਡੀਸ਼ਨ, ਕਰੋ ਦਰਸ਼ਨ। ਇਹ ਪਤੰਦਰ ਇੱਧਰ ਹੀ ਲਾ ਕੇ ਰੱਖਦੇ, ਉੱਧਰ ਪਤਾ ਨਹੀਂ ਕਾਹਦੇ ਲਾਉਂਦੇ ਹੈਗੇ। ਸੋਲਾਂ ਦੇ ਟਾਇਰ ਆ ਟਰੈਕਟਰ ਨੂੰ ਬਾਈ। ਬੰਪਰ ਬੰਪਰ ਲੱਗ ਕੇ ਦੇਖੋ ਟਰੈਕਟਰ ਦੀ, ਜਾਣੀ ਕਿ ਟਰੈਕਟਰ ਸੋਹਣਾ ਲੱਗਦਾ। ਜਿੱਦਾਂ ਪਹਿਲਾਂ ਆਏ ਸੀ ਨਵੇਂ ਨਵੇਂ, ਜਦ ਕਹਿੰਦੇ ਸੀ ਵੀ ਵਧੀਆ ਲੱਗਣੇ, ਜਦੋਂ ਚੀਜ਼ ਜਿਹੜੀ ਇੱਕ ਵਾਰ ਅੱਖਾਂ ਨੂੰ ਚੜ ਜਾਂਦੀ ਹੈ ਫਿਰ ਉਹੀ ਚੀਜ਼ ਵਧੀਆ ਲੱਗਣ ਲੱਗ ਜਾਂਦੀ ਹੈ ਆਟੋਮੈਟਿਕਲੀ, ਇਹ ਗੱਲ ਪੱਕੀ ਹੋ ਹੈ ਹਨਾ ਜੀ।
ਬਾਕੀ ਕਿਸੇ ਨੇ ਵੀ ਨਵਾਂ ਲੈਣਾ ਹੋਇਆ, ਸਬਸਿਡੀਆਂ ਜਿਨ੍ਹਾਂ ਦੇ ਨਿਕਲੀਆਂ, ਅੱਜ ਆਪਾਂ ਦੁਬਾਰਾ ਤੁਹਾਨੂੰ ਲਿਸਟ ਦਿਖਾਵਾਂਗੇ ਕਿ ਕਿਹਦੀ ਕਿਹਦੀ ਨਵੀਂ ਆਈ ਆ ਬਾਈ। ਆਪਣਾ ਦੇਖ ਲਿਓ, ਚੈੱਕ ਕਰਕੇ ਆਪਣੀ ਸਬਸਿਡੀ ਕਢਵਾ ਲਿਓ। ਤੇ ਇਹਦਾ ਸੈਂਸ਼ਨ ਲੈਟਰ ਨਿਕਲਦਾ ਹੁੰਦਾ ਹੈ, ਜਦੋਂ ਤੁਹਾਡਾ ਨਿਕਲ ਗਿਆ ਫਿਰ ਤੁਸੀਂ ਸੁਪਰ ਸੀਡਰ ਲੈ ਸਕਦੇ ਆ। ਠੀਕ ਹੈ ਜੀ। ਤੇ ਆਹ ਬਾਈ ਇਹਨਾਂ ਨੇ ਸੱਤ ਫੁੱਟਾ ਲੱਤਾ ਅੱਜ ਫਿਰ। ਸ਼ਕਤੀਮਾਨ ਦਾ ਬਾਈ ਰੇਟ ਲਗਭਗ ਹੁਣ ਸਾਰਿਆਂ ਦੀ ਉੱਥੇ ਇੱਥੇ ਹੀ ਚਲੇ ਗਏ ਬਰਾਬਰ। ਅੱਠ ਫੁੱਟੇ ਦਾ ਦੋ ਲੱਖ ਪਝੱਤਰ ਹਜ਼ਾਰ ਰੁਪਏ ਰੇਟ ਆ। ਥੋੜਾ ਬਹੁਤਾ ਮੌਕੇ ਤੇ ਮਾੜਾ ਮੋਟਾ ਮਾਣ ਤਾਣ ਹੋ ਜਾਂਦਾ ਬਾਈ। ਠੀਕ ਹੈ ਜੀ। ਤੇ ਬਾਈ ਨੇ ਕਹਿੰਦੇ ਵੀ ਕੁਆਲਿਟੀ ਦੇ ਪੱਖੋਂ ਵੀ ਇਹਦਾ ਰੰਗ ਦੀ ਕੁਆਲਿਟੀ ਵੀ ਪਹਿਲਾਂ ਅਸੀਂ ਲਿਆ ਸੀ ਜਸਵੰਤ ਦਾ, ਚਲੋ ਆਪਾਂ ਮਾੜਾ ਨਹੀਂ ਕਹਿੰਦੇ, ਬਾਈ ਨੇ ਆਪ ਦੱਸਿਆ ਮੂੰਹ ਤੋਂ। ਬਾਈ ਕਹਿੰਦਾ ਉਹਦੇ ਬਹੁਤ ਜਗ੍ਹਾ ਕਹਿੰਦਾ ਉਹਨੂੰ ਖੜੇ ਨੂੰ ਜਰ ਪੈ ਗਈ ਕਈ ਜਗ੍ਹਾ। ਤੇ ਚਲੋ ਉਹਦਾ ਥੋੜਾ ਰੇਟ ਵੀ ਇਹਦੇ ਨਾਲੋਂ ਫਰਕ ਹੈ। ਜਿੱਥੇ ਰੇਟ ਦਾ ਫਰਕ ਹੁੰਦਾ ਬਾਈ, ਕੁਆਲਿਟੀ ਦਾ ਆਟੋਮੈਟਿਕਲੀ ਫਰਕ ਹੁੰਦਾ ਹੀ ਹੁੰਦਾ। ਠੀਕ ਹੈ ਜੀ। ਇਹ ਬਾਈ ਗੱਡੀ ਸਿੱਧੀ ਗੁਜਰਾਤ ਤੋਂ ਆਈ ਹੈ, ਗੁਜਰਾਤ ਤੋਂ ਆਉਂਦੀ ਆ। ਉੱਥੇ ਤੇ ਬਾਈ ਭਾੜਾ ਕਿਰਾਇਆ ਖਾਸਾ ਪੈ ਜਾਂਦਾ, ਉਹ ਸਾਰਾ ਡੀਲਰ ਦੇ ਪੱਲੇ ਹੀ ਪੈਂਦਾ। ਸ਼ਕਤੀਮਾਨ ਦੇ ਵਿੱਚ ਡੀਲਰ ਨੂੰ ਬਹੁਤ ਬਹੁਤ ਘੱਟ ਮਾਰਜਨ ਆ ਬਾਈ ਬਾਕੀ ਕੰਪਨੀ ਕੋਈ। ਬਾਕੀ ਸਾਰੇ ਆਪਣੇ ਲੋਕਲ ਬ੍ਰਾਂਡ ਨੇ ਪੰਜਾਬ ਦੇ। ਮੰਨ ਕੇ ਚਲੋ ਇੱਕ ਚੀਜ਼ ਦਾ ਸੱਤ ਅੱਠ ਹਜ਼ਾਰ ਰੁਪਏ ਦਾ ਬਾਈ ਖਰਚਾ ਖਰਚੇ ਪੈਂਦਾ ਕਿਰਾਇਆ ਮੰਗਾਉਣ ਦਾ। ਉਹ ਵੀ ਮਤਲਬ ਕਿ ਕੰਪਨੀ ਡੀਲਰ ਨੂੰ ਇਹ ਪਾਉਂਦੀ ਆ, ਨਾ ਕਿ ਕੰਪਨੀ ਦੇ ਸਿਰ ਤੇ ਪੈਂਦਾ। ਠੀਕ ਆ ਬਾਈ। ਬਾਕੀ ਹੁਣ ਜਿੰਨੇ ਵੀ ਆਏ ਸਾਰੇ ਨਵੇਂ ਆ, ਮਤਲਬ ਕਿ ਨਵੇਂ ਸਟਾਕ ਆ, ਨਵੇਂ ਮਾਰਕੇ ਵਾਲੇ ਆ। ਠੀਕ ਹੈ ਜੀ। ਤੇ ਲੋ ਬਾਈ, ਮਿਲੋ ਬਾਈ ਨਾਲ ਨੂੰ। ਹੋਰ ਸੱਬੇ ਵੀਰੇ, ਸਤਿ ਸ਼੍ਰੀ ਅਕਾਲ ਬਾਈ ਜੀ।
ਹਾਂ ਵੀ ਠੀਕ ਹੈ ਬਾਈ। ਸਤਿ ਸ੍ਰੀ ਅਕਾਲ ਬਾਈ।
ਬਾਈ ਸਤਿ ਸ਼੍ਰੀ ਅਕਾਲ ਵੀਰੇ, ਸਤਿ ਸ਼੍ਰੀ ਅਕਾਲ।
ਬੁਕਿੰਗ ਇੰਨੀ ਹੋਈ ਆਪਣੇ ਕੋਲ, ਬੁੱਕੇ ਆ ਸਾਰੇ।
ਅੱਛਾ, ਠੀਕ ਆ,
ਹਾਂ, ਸਾਰੇ ਬੁੱਕੇ ਆ ਆਪਣੇ ਕੋਲ।
ਚੀਜ਼ ਜਿਹੜੇ ਪਿੰਡ ਬਾਈ
ਵਧੀਆ ਵਧੀਆ ਬਾਈ।
ਹਾਂ, ਹੋਰ ਕੀ
ਜਾਂਦਾ ਉਹ ਤਾਂ ਬਾਈ ਚੀਜ਼ ਦਾ ਤਾਂ ਹੁੰਦਾ ਹੀ ਆ ਫਰਕ।
ਠੀਕ ਨਾ, ਫਰਕ ਹੈ ਬਾਈ।
ਹਾਂ ਜੀ,
ਮੈਂ ਦੱਸੀ ਕਿ ਜਿਹੜੇ ਬਾਈ ਅੱਜ ਲੈ ਕੇ ਗਏ ਆਪਣਾ ਤੋਂ, ਉਹਨਾਂ ਬਾਈ ਕਹਿੰਦੇ ਵੀ ਪਿਛਲੇ ਸਾਲ ਅਸੀਂ ਜਸਵੰਤ ਦਾ ਲਿਆ ਸੀਗਾ, ਤੇ ਉਹਦਾ ਬਾਈ ਨੇ ਮਾੜਾ ਨਹੀਂ ਕਿਹਾ।
ਹਾਂ ਹਾਂ ਹਾਂਜੀ
ਚਲੋ ਉਹ ਬਾਈ ਕਹਿੰਦਾ ਵੀ ਕਈ ਥਾਂ ਤੇ ਉਹਨੂੰ ਜਰ ਪੈ ਗਈ ਕੁਆਲਿਟੀ ਦਾ।
ਹਾਂ
ਯਾਰ, ਆਪਾਂ ਨੇ ਕਿਸੇ ਮਸ਼ੀਨਰੀ ਨੂੰ ਮਾੜਾ ਕਾਹਦੇ ਕਹਿਣਾ?
ਨਹੀਂ ਮਾੜਾ ਨਹੀਂ ਕਹਿਣਾ ਬਾਈ।
ਅਸੀਂ ਆਪਣੀ ਮਸ਼ੀਨਰੀ ਸਾਡੀ ਪਰ ਸਮਾਨ ਹੈ।
ਹੂੰ ਤੇ ਇਸ ਵਾਰ ਬਾਈ ਜਾਣੀ ਕਿ ਆਪਾਂ ਤੋਂ ਲੈ ਕੇ ਗਿਆ ਸੱਤ ਫੁੱਟਾ, ਸੱਤ ਫੁੱਟਾ ਲੈ ਗਿਆ ਬਾਈ, ਅੱਠ ਫੁੱਟ।
ਬਾਈ ਵਧੀਆ ਜਾਣੀ ਆਪਣਾ ਸਾ- ਨਹੀਂ ਅੱਠ ਫੁੱਟ,
ਅੱਠ ਫੁੱਟ
ਅੱਛਾ ਅੱਛਾ, ਅੱਠ ਫੁੱਟਾ,
ਅੱਠ ਫੁੱਟ ਜ਼ਿਆਦਾ ਡਿਮਾਂਡ ਅੱਠ ਫੁੱਟ ਦੀ ਆ, ਸੱਤ
ਬਰਾੜ, ਅੱਠ ਫੁੱਟ।
ਅੱਠ।
ਫੁੱਟ ਵੀ ਬਾਈ ਹੈਗੇ ਨੇ ਪਏ ਆ।
ਅੱਛਾ, ਠੀਕ ਹੈ ਜੀ, ਠੀਕ ਆ ਠੀਕ ਆ।
ਹੈਲੋ।
ਤੇ ਬਾਈ ਅੱਜ ਨਵੀਂ ਲਿਸਟ ਆਈ ਹੈ ਰੋਪੜ ਜ਼ਿਲ੍ਹੇ ਦੀ। ਪਹਿਲਾਂ ਪਚਵੰਜਾ ਬੰਦੇ ਦੀ ਨਿਕਲੀ ਸੀ, ਅੱਜ ਨਿਕਲੀ ਹੈ ਇੱਕ ਸੌ ਚੌਦਾਂ ਤੱਕ ਦੀ ਲਿਸਟ ਨਿਕਲ ਗਈ। ਉਹ ਤੁਹਾਨੂੰ ਆਪਾਂ ਲਿਸਟ ਦਿਖਾ ਦੇਣੀ ਬਾਈ।
ਹਾਂ, ਟੋਟਲ ਇੱਕ ਸੌ ਚੌਦਾਂ ਹੋ ਗਏ ਜਾਣੀ ਹੁਣ।
ਠੀਕ ਹੈ ਜੀ। ਆਹ ਪਹਿਲਾਂ ਇੱਥੇ ਤੱਕ ਨਿਕਲੇ ਸੀਗੇ ਜੀ, ਮਤਲਬ ਕਿ ਅਵਤਾਰ ਸਿੰਘ ਤੱਕ, ਹੁਣ ਅੱਗੇ ਨਿਕਲੀ ਆ। ਨਾਮ ਚੈੱਕ ਕਰ ਲਓ ਆਪਣੇ: ਰਵਿੰਦਰ ਸਿੰਘ, ਸਨਪ੍ਰੀਤ ਸਿੰਘ, ਕੇਵਲ ਸਿੰਘ, ਮਨਪ੍ਰੀਤ ਸਿੰਘ, ਹਰਦੀਪ ਸਿੰਘ। ਠੀਕ ਆ। ਆਹ ਸਾਰੀ ਅੱਜ ਦੀ ਨਵੀਂ ਲਿਸਟ ਹੈ ਬਾਈ, ਚੈੱਕ ਕਰ ਲਿਓ ਮੇਰਾ ਵੀਰ। ਜਸਵੰਤ ਸਿੰਘ, ਅਵਤਾਰ ਸਿੰਘ। ਲੋ ਜੀ, ਆ ਸਾਰੇ ਨਾਮ ਹੈ ਬਾਈ, ਦੇਖ ਲਿਓ ਤੁਹਾਡਾ ਨਾਮ ਜਿੱਥੇ ਹੋਇਆ। ਅੱਬਲ ਦਾ ਪਤਾ ਲੱਗੇ ਜਾਂਦਾ ਬਾਈ, ਫੋਨ ਕਰਨ ਲੱਗ ਜਾਂਦੇ ਤੁਹਾਡਾ, ਫੋਨ ਲੱਗ ਜਾਂਦੇ ਨੇ ਕਰਨ ਬਾਈ, ਡੀਲਰ ਹੁੰਦੇ ਨੇ ਜਿਹੜੇ।
ਫੋਨ ਵੀ ਆਈ ਜਾਂਦੇ ਆ।
ਤੇ ਆ ਸਾਰੇ ਬਾਈ ਨਵੇਂ ਨੇ, ਠੀਕ ਹੈ ਜੀ, ਕਰੋ ਜੀ ਚੈੱਕ। ਤੇ ਆ ਇੱਥੇ ਤੱਕ ਛਿਆਨਵੇਂ, ਤਰਲੋਚਨ ਸਿੰਘ, ਹਰਪਾਲ ਸਿੰਘ, ਸਰਜੀਤ ਸਿੰਘ, ਆ ਸਾਰੀ ਬਾਈ ਹੁਣ ਨਵੀਂ ਲਿਸਟ ਨਿਕਲੀ ਆ ਇੱਕ ਸੌ ਚੌਦਾਂ ਤੱਕ।
ਨਵੀਂ ਇੱਕ ਸੌ ਚੌਦਾਂ ਤੱਕ।
ਕਿਸੇ ਦਾ ਸੱਤ ਫੁੱਟ ਆ, ਕਿਸੇ ਦਾ ਅੱਠ ਫੁੱਟ ਆ, ਠੀਕ ਹੈ ਜੀ। ਲਓ ਜੀ, ਹਰਮੋਹਨ ਸਿੰਘ, ਜਸਪ੍ਰੀਤ ਸਿੰਘ, ਜਤਿੰਦਰ ਸਿੰਘ, ਜਗਵਿੰਦਰ ਸਿੰਘ, ਗੁਰਮੇਜ ਸਿੰਘ, ਜਗਦੀਪ ਸਿੰਘ, ਸੁੱਚਾ ਸਿੰਘ। ਤੇ ਇੱਕ ਪੇਜ ਹੋਰ ਆ ਬਾਈ। ਲਓ ਜੀ, ਇੱਥੇ ਤੱਕ ਹੈ ਜੀ, ਇੱਕ ਸੌ ਚੌਦਾਂ ਤੱਕ ਬਾਈ ਨਿਕਲੇ ਆ।
ਹੂੰ
ਤੇ ਅਜਮੇਰ ਸਿੰਘ, ਰਵਿੰਦਰ ਸਿੰਘ ਆ ਆਪਣਾ ਬਾਈ, ਕਿਸੇ ਦਾ ਨਾਮ ਹੋਇਆ ਲਿਸਟ ਵਿੱਚ ਤਾਂ ਦੇਖ ਕੇ ਬਾਈ ਆਪਣਾ ਜਿਹੜਾ ਵੀ ਲੈਣਾ ਆਪਣਾ ਸੁਪਰ ਸੀਡਰ ਬੁੱਕ ਕਰਵਾ ਸਕਦਾ, ਠੀਕ ਹੈ ਬਾਈ।
ਹੂੰ
ਬਾਕੀ ਚਲੋ ਬਾਈ ਆਪਾਂ ਐ ਨਹੀਂ ਕਹਿੰਦੇ ਵੀ ਜਿਹੜਾ ਅਗਲੇ ਨੂੰ ਪਸੰਦ ਆ ਉਹੀ ਲੈਣਾ ਚਾਹੀਦਾ, ਪਰ ਸ਼ਕਤੀਮਾਨ ਵੀ ਬਹੁਤ ਵਧੀਆ ਚੀਜ਼ ਹੈ, ਕੁਆਲਿਟੀ ਇੱਕ ਵਾਰ ਜ਼ਰੂਰ ਵਰਤ ਕੇ ਦੇਖੋ ਜਿਹਨੇ ਨਹੀਂ ਲਿਆ, ਠੀਕ ਹੈ ਜੀ।
ਸਹੀ ਗੱਲ ਆ।
ਬਾਈ ਇਹਨਾਂ ਕੋਲ ਦੋ ਤਿੰਨ ਸਾਲ ਤਾਂ ਮੈਨੂੰ ਹੋ ਗਏ, ਮੈਂ ਅੱਜ ਤੱਕ ਕਿਸੇ ਕੋਈ ਆਇਆ ਆਇਆ ਕਿ ਦੇਖਿਆ ਵੀ ਹਾਂ ਕਿਸੇ ਨੇ ਕੋਈ ਕੰਪਲੀਟ ਕਰੀ ਹੋਵੇ ਬਾਈ ਚੀਜ਼ ਦੀ।
ਨਹੀਂ ਬਾਈ, ਚੀਜ਼ ਵੇਚਣ ਦਾ ਸਵਾਦ ਵੀ ਉੱਦਾਂ ਹੀ ਆ।
ਬਿਲਕੁਲ ਬਾਈ,
ਜੇ ਹੁਣ ਕੰਪਲੇਂਟਾਂ ਹੀ ਆਈ ਜਾਣ, ਉਹਦਾ ਕੀ ਫਾਇਦਾ ਵੇਚੇ ਦਾ?
ਬਿਲਕੁਲ ਉਹੀ ਗੱਲ ਆ ਬਾਈ। ਬਾਈ ਨਹੀਂ ਕਹਿੰਦੇ ਜਾਣੀ ਸਾਨੂੰ ਦੇ ਕੇ ਵੀ ਪੰਜ ਚਾਰ ਹਜ਼ਾਰ ਘੱਟ ਵੱਜਣ ਵੀ ਦੇ ਕੇ ਸਾਨੂੰ ਤਸੱਲੀ ਆ ਵੀ ਕਦੇ ਅੱਜ ਤੱਕ ਕਿਸੇ ਦੇ ਮਗਰ ਨਹੀਂ ਗਏ, ਨਾ ਕਿਸੇ ਤੇ ਵੀ ਉਹ ਇੱਕ ਬੰਦੇ ਨੇ ਕਿਹਾ ਸਾਨੂੰ, ਠੀਕ ਨਹੀਂ ਬਾਈ?
ਹਾਂ, ਤਸੱਲੀ ਆ ਵੀਰੇ, ਮਗਰ ਨਹੀਂ। ਹਾਂ, ਚੀਜ਼ਾਂ ਬਾਈ ਵਧੀਆ ਚੱਲਦੀਆਂ ਨੇ, ਬਸ ਇਹੀ ਚੀਜ਼ ਦਾ ਹੁੰਦਾ।
ਠੀਕ ਆ ਬਾਈ। ਤੇ ਨਾਲੇ ਅੱਜ ਦਾ ਬਾਈ ਆ ਵੀ ਸਾਰਾ ਸਟਾਕ ਨਵਾਂ ਗਿਆ ਬਾਈ ਇਹਨਾਂ ਕੋਲ, ਠੀਕ ਹੈ ਜੀ।
ਹੂੰ
ਅੱਜ ਉਧਰ ਹੀ ਗੱਡੀ ਆਪਾਂ ਤੁਹਾਨੂੰ ਦਿਖਾਇਆ ਪਹਿਲਾਂ ਵੀਡੀਓ ਦੇ ਵਿੱਚ। ਬਾਈ ਇਹ ਨੌ ਫੁੱਟ ਹੈ ਜੀ, ਨੌ ਫੁੱਟ ਆ ਬਾਈ, ਦੇਖੋ ਰੋਟਾਵੇਟਰ ਸ਼ਕਤੀਮਾਨ ਦਾ।
ਇਹ ਨਾ ਫੁੱਟਾ ਰੂਟਾਵੇਟਰ
ਤੇ ਬਾਈ ਇਹ ਵੀ ਸਬਸਿਡੀ ਵਾਲਾ ਲੱਗਦਾ ਮੈਨੂੰ।
ਇਹ ਵੈਸੇ ਹੀ ਹੁਣ ਕੰਪਨੀ ਪਾਚਿੰਗ ਕਰ ਕਰ ਭੇਜੀ ਜਾਂਦੀ ਆ,
ਅੱਛਾ, ਮਤਲਬ ਕਿ ਪੰਚਿੰਗ ਸਾਰਿਆਂ ਨੂੰ ਆਉਣ ਲੱਗ ਗਈ ਬਾਈ, ਪੰਚਿੰਗ ਸਾਰਿਆਂ ਨੂੰ ਆਉਣ ਲੱਗ ਗਈ ਵਾਲੀ ਬਾਈ, ਜਿਹੜੀ ਆਹ ਪੰਚਿੰਗ ਆ ਨਾ, ਇਹਦਾ ਲੇਜ਼ਰ ਕਟਿੰਗ ਸਾਰਿਆਂ ਨੂੰ ਆਉਣ ਲੱਗ ਗਈ।
ਆਈ ਜਾਂਦੀ ਆ। ਲੇਜ਼ਰ ਕਟਿੰਗ ਸਾਰਿਆਂ ਨੂੰ ਲੱਗ
ਇੱਕ ਬਾਈ ਇਹਨਾਂ ਨੇ ਕੱਲ ਦੂਆ ਵੀ ਦਿੱਤਾ ਛੋਟਾ। ਬਾਕੀ ਬਾਈ ਕਈ ਬਾਈ ਫੋਨ ਕਹਿੰਦੇ ਟਰੈਕਟਰਾਂ ਵਾਲੀ ਕਾਰ ਨਿਕਲੂਗੀ ਬਾਈ, ਟਰੈਕਟਰਾਂ ਵਾਲੀ ਹਜੇ ਬੰਦ ਹੋ ਹੈ ਜੀ।
ਹਜੇ ਵਿਚਾਰ ਦੀ ਨੇ ਹਜੇ ਨਹੀਂ ਉਹਨਾਂ ਨੇ ਟਰੈਕਟਰ ਵਾਲੀ ਕੋਈ ਨਿਕਲੀ ਲੱਗ ਸਕਦਾ।
ਅੱਛਾ, ਮਤਲਬ ਕਿ ਹਜੇ ਪੰਦਰਾਂ ਵੀਹ ਦਿਨ ਮਹੀਨਾ ਲੱਗ ਸਕਦਾ। ਹਾਂ, ਜਿੱਦਣ ਬਾਈ ਨਿਕਲ ਗਈ ਸਭ ਨੂੰ ਦੱਸਾਂਗੇ। ਟਰੈਕਟਰ ਬਾਈ ਇਹਨਾਂ ਨੇ ਭਰੀ ਵੀ ਸਭ ਨੂੰ ਚਾਅ ਆ ਵੀ ਸਾਡੀ ਨਿਕਲਿਆ ਵੀ ਅਸੀਂ ਟਰੈਕਟਰ ਨਵਾਂ ਲੈ ਲਈਏ, ਹੈ ਨਾ ਜੀ।
ਹਾਂ, ਹੁੰਦਾ ਹੀ ਆ ਜੱਗੂ, ਤਾਂ ਫਿਰ ਹੈਗਾ ਹੀ ਆ ਯਾਰ।
ਹਾਂ, ਕਿਉਂਕਿ ਜਿਹਦਾ ਮੰਨ ਕੇ ਚਲੋ ਬਾਈ ਨਹੀਂ ਵੀ ਵਿਚਾਰ ਤਾਂ ਉਹਦਾ ਵੀ ਮਨ ਬਣ ਗਿਆ।
ਪਹਿਲਾਂ ਨਾ ਸਬਸਿਡੀ ਜਿੱਦਣ ਦੀ ਭਰ ਹੋਣ ਲੱਗਿਆ, ਪਹਿਲਾਂ ਰੂਟਾਵੇਟਰ ਬਹੁਤ ਵਧੀਆ ਵਿਕ ਰਿਹਾ ਸੀ। ਜਿੱਦਣ ਦੀ ਸਬਸਿਡੀ ਚੱਲ ਪਈ, ਰੂਟਾਵੇਟਰ ਉਦਣੇ ਰੁਕ ਗਿਆ।
ਅੱਛਾ
ਹਾਂ, ਰੂਟਾਵੇਟਰ ਉਦਣੇ ਘਟ ਗਿਆ ਜਾਣੀ ਮਤਲਬ।
ਬਾਈ, ਹੋ ਜਾਂਦਾ ਬੰਦੇ ਨੂੰ ਐਂ ਚਲੋ ਵੀ ਅਸੀਂ ਸਬਸਿਡੀ ਤੇ ਲੈ ਲਈਏ, ਹਰੇਕ ਨੂੰ ਫਾਇਦਾ ਹੁੰਦਾ ਬਾਈ।
ਹਾਂ, ਸਹੀ ਗੱਲ, ਇਹ ਹੁੰਦਾ ਕੁਦਰਤੀ ਗੱਲ ਆ ਇਹ।
ਹੂੰ ਬਾਈ ਸਰਕਾਰ ਤਾਂ ਵਧੀਆ ਵਾਸਤੇ ਹੀ ਕਰ ਰਹੀ ਆ ਵੀ ਵੀ ਅੱਗ ਨਾ ਲਾਵੇ ਜ਼ਿਮੀਂਦਾਰ, ਹਨਾ।
ਸਰਕਾਰ ਵਧੀਆ ਬਾਈ, ਫਾਇਦਾ ਇਸ ਚੀਜ਼ ਨਾਲ ਜਿਹਨੂੰ ਸਬਸਿਡੀ ਮਿਲ ਗਈ।
ਹਾਂ, ਜਿਕਣਾ ਹੁਣ ਗੌਰਮੈਂਟ ਨੇ ਸੁਪਰ ਸੀਡਰ, ਮਲਚਰ, ਪਲਾਵਾਂ ਤੇ ਸਬਸਿਡੀ ਦਿੱਤੀ ਆ, ਸਰਕਾਰ ਦਾ ਕਹਿਣਾ ਇਹ ਵੀ ਅੱਗ ਨਾ ਲੱਗੇ।
ਹੂੰ
ਪਰ ਬਾਈ ਇੱਕ ਗੱਲ ਹੁਣ ਸੁਣਨੇ ਚ ਆ ਵੀ ਆਉਣਾ ਗੌਰਮੈਂਟ ਨੇ ਅੱਗ ਲੱਗਣ ਵੀ ਨਹੀਂ ਦੇਣੀ ਹੁਣ।
ਅੱਗ ਲੱਗਣ ਨਹੀਂ ਦੇਣੀ।
ਹਾਂ, ਮਾੜੀ ਹੋ ਬਾਈ, ਗੱਲ ਤਾਂ ਸਹੀ ਹੈ।
ਅੱਗ ਤਾਂ ਬਾਈ ਬਹੁਤ ਮਾੜੀ ਆ, ਮਾੜੀ।
ਚਲੋ ਬਾਕੀ ਬਾਈ ਗੌਰਮੈਂਟ ਨੇ ਕਿ ਹੁਣ ਸਬਸਿਡੀ ਵੀ ਤਾਂ ਹੀ ਦੇ ਦਿੱਤੀ ਵੀ ਜਿਹੜਾ ਛੋਟਾ ਜ਼ਿਮੀਂਦਾਰ ਆ ਉਹ ਵੀ ਲੈ ਸਕਦਾ ਸੰਦ, ਹੈ ਨਾ।
ਹਾਂ, ਉਹ ਵੀ ਖਰੀਦ ਲਵੇ। ਜਿਹੜੀਆਂ ਹੁਣ ਆਹ ਅੱਸੀ ਪਰਸੈਂਟ ਆ, ਉਹ ਇਹੀ ਚੀਜ਼ ਲਈ ਆ ਵੀ ਹਰ ਇੱਕ ਨੂੰ ਮਿਲ ਜਵੇ ਮਤਲਬ।
ਅੱਛਾ ਜੀ, ਠੀਕ ਆ ਬਾਈ।
ਤੇ ਬਾਕੀ ਬਾਈ ਚਲੋ ਆਪਣੇ ਹੱਥ 'ਚ ਹੁੰਦਾ ਜ਼ਿਮੀਂਦਾਰ ਦੇ ਕਿੱਦਾਂ ਦੀ ਚੀਜ਼ ਲੈਣੀ ਆ।
ਐਤਕੀ ਤਾਂ ਪਿਛਲੇ ਸਾਲ ਨਾਲੋਂ ਸਬਸਿਡੀ ਵੀ ਵੱਧ ਗਈ। ਪਿਛਲੇ ਸਾਲ ਇੱਕ ਲੱਖ ਪੰਜ ਹਜ਼ਾਰ ਆਉਂਦੀ ਰਹੀ, ਐਤਕੀ ਇੱਕ ਲੱਖ ਵੀਹ ਹਜ਼ਾਰ ਕਹਿੰਦੇ ਆ।
ਵੱਧ ਗਈ ਜੀ। ਇੱਕ ਲੱਖ ਵੀਹ ਹਜ਼ਾਰ ਰੁਪਈਆ ਸਬਸਿਡੀ ਬਾਈ ਸੁਪਰ ਸੀਡਰ ਤੇ ਆਊਗੀ। ਠੀਕ ਹੈ ਜੀ, ਤੇ ਠੀਕ ਹੈ ਜੀ।
ਸੱਤ ਲੈ ਲਓ, ਅੱਠ ਲੈ ਲਓ, ਨੌ ਲੈ ਲਓ। ਹਾਂ, ਠੀਕ ਹੈ ਬਾਈ।
ਤੇ ਚਲੋ ਠੀਕ ਹੈ ਬਾਈ, ਧੰਨਵਾਦ ਤੁਹਾਡਾ ਜੀ। ਤੇ ਬਾਕੀ ਬਾਈ ਹੁਣ ਤੁਸੀਂ ਡਿਸਾਈਡ ਕਰਨਾ ਵੀ ਤੁਸੀਂ ਕਿਹੜਾ ਲੈਣਾ, ਤੁਹਾਡੀ ਆਪ ਦੀ ਚੁਆਇਸ ਹੈ। ਠੀਕ ਹੈ ਬਾਈ। ਬਾਕੀ ਸਵਰਾਜ ਵਾਲਾ ਦੇ ਇੱਕ ਸੱਤ ਸੌ ਚੁਤਾਲੀ ਬਾਈ ਲਾਲ ਸ਼ੋਅ ਵਾਲਾ ਤੁਹਾਨੂੰ ਦਿਖਾਈਏ ਟਰੈਕਟਰ। ਪਹਿਲਾਂ ਤੁਹਾਨੂੰ ਫੋਰ ਵੀਲ ਦਿਖਾਏ ਸੀ ਆਪਾਂ ਨੇ, ਇਹ ਸੱਤ ਸੌ ਚੁਤਾਲੀ ਆ ਬਾਈ, ਜਮਾਂ ਹੀ ਜਿੱਦਾਂ ਆਪਾਂ ਕਹਿੰਦੇ ਹੁੰਦੇ ਆ ਵੀ ਉਹੀ ਚੀਜ਼ ਲੱਗਦੀ ਆ। ਪਚਵੰਜਾ ਵਾਲੀ ਭੁਲੇਖਾ ਪੈਂਦਾ ਇਹਦਾ ਪੂਰਾ। ਇਹ ਫੋਰ ਸਟਾਰ ਦੇ ਵਿੱਚ ਆ। ਇਹਦੇ ਵਿੱਚ ਥ੍ਰੀ ਸਪੀਡ ਸਾਈਡ ਕਲੱਚ ਵਾਲੇ ਵੀ ਮਾਡਲ ਆਉਂਦਾ ਹੈ। ਠੀਕ ਹੈ। ਇਹ ਬਾਈ ਸੈਂਟਰ ਗੇਅਰ ਵਾਲਾ, ਥੱਲੇ ਵਾਲਾ ਮਾਡਲ ਹੈ। ਠੀਕ ਹੈ ਜੀ। ਚੌਦਾਂ ਨੌ ਅਠਾਈ ਦੇ ਟਾਇਰਾਂ ਵਿੱਚ। ਰੇਟ ਇਹਦਾ ਘੱਟ ਹੈ, ਜੇ ਕਿਸੇ ਨੇ ਪੈਸੇ ਮਾੜੇ ਮੋਟੇ ਕਰਨੇ ਬਚਾਉਣੇ ਤਾਂ ਆਹ ਵੀ ਟਰੈਕਟਰ ਲੈ ਸਕਦੇ ਆ। ਪੂਰਾ ਸਮਝ ਲਓ ਵੀ ਜਿਹੜਾ ਪਹਿਲੇ ਸਵਰਾਜ 'ਚ ਇੰਜਣ ਆਉਂਦਾ ਤਾਂ ਤੇਤੀ ਸੌ ਅੱਠ ਸੀਸੀ ਦਾ ਉਹੀ ਇੰਜਣ ਹੈ, ਪਰ ਜਿਹੜਾ ਇਹਦਾ ਤੇਲ ਹੈ ਜੀ ਪੰਪ ਵਾਲਾ, ਪਹਿਲਾਂ ਆਪਾਂ ਐਕਸਟਰਾ ਤੇਲ ਪਾਉਂਦੇ ਹੁੰਦੇ ਸੀਗੇ ਇੱਥੋਂ, ਹੁਣ ਇਹਦਾ ਤੇਲ ਮਤਲਬ ਕਿ ਇੰਜਣ ਦੇ ਨਾਲੇ ਘੁੰਮਦਾ, ਤੁਹਾਨੂੰ ਐਕਸਟਰਾ ਤੇਲ ਪਾਉਣ ਦੀ ਇਹਦੇ ਵਿੱਚ ਲੋੜ ਨਹੀਂ ਹੈਗੀ। ਠੀਕ ਹੈ ਜੀ। ਇਹ ਕੰਪਨੀ ਨੇ ਵਧੀਆ ਕਰਿਆ। ਤੇ ਬਾਕੀ ਤਾਂ ਬਾਈ ਚੀਜ਼ ਉਹੀ ਆ ਲਗਭਗ ਅੱਠ ਸੌ ਪਚਵੰਜਾ ਵਾਲੀ, ਮੈਨੂੰ ਤਾਂ ਕੋਈ ਫਰਕ ਲੱਗਦਾ ਨਹੀਂ ਐਡਾ ਖਾਸ। ਬਾਕੀ ਕੋਈ ਹੋਵੇ ਛੋਟਾ ਮੋਟਾ ਫਰਕ ਉਹ ਆਪਾਂ ਕਹਿ ਨਹੀਂ ਸਕਦੇ। ਇੰਜਣ ਪਹਿਲੇ ਸਵਰਾਜ ਵਾਲਾ, ਚੌਦਾਂ ਦੇ ਟਾਇਰ ਆ, ਸ਼ੋਅ ਉਹੀ ਆ। ਠੀਕ ਹੈ ਜੀ। ਤੇ ਮਗਰਾੜ ਉਹੀ ਆ, ਪਿੱਛੇ ਤੇ ਸੇਮ ਬਣਤਰ ਉਹੀ ਆ, ਡਬਲ ਡਿਸਟ੍ਰੀਬਿਊਟਰ ਹੈ। ਠੀਕ ਹੈ ਜੀ। ਇਹਦੇ ਵਿੱਚ ਜਦੋਂ ਜੇ ਤੁਸੀਂ ਫੋਰ ਵੀਲ ਲੈਣਾ ਉਹ ਵੀ ਆਪਸ਼ਨ ਹੈਗੀ ਆ। ਮਤਲਬ ਕਿ ਕੋਈ ਹੈ ਨਹੀਂ, ਮੇਰੇ ਹਿਸਾਬ ਨਾਲ ਰੇਟ ਦਾ ਹੋਊਗਾ ਅੱਸੀ ਨੱਬੇ ਹਜ਼ਾਰ ਦਾ ਫਰਕ, ਆਰਾਮ ਨਾਲ ਸੌਖਾ ਜਿਹਾ। ਜੇ ਕਿਸੇ ਨੇ ਮਤਲਬ ਕਿ ਪੈਸੇ ਬਚਾਉਣੇ ਆ ਤਾਂ ਜ਼ਿਮੀਂਦਾਰ ਬਚਾ ਸਕਦਾ, ਕੋਈ ਬੜੀ ਗੱਲ ਨਹੀਂ ਹੈਗੀ। ਮੈਂ ਇਹ ਨਹੀਂ ਕਹਿੰਦਾ ਵੀ ਸੱਤ ਸੌ ਚੁਤਾਲੀ ਲਓ, ਉਹ ਤੁਹਾਡੀ ਇੱਛਾ, ਪਰ ਇਹ ਵੀ ਚੀਜ਼ ਵਧੀਆ। ਸੱਤ ਸੌ ਚੁਤਾਲੀ ਬਹੁਤ ਜ਼ਿਮੀਂਦਾਰਾਂ ਕੋਲ ਹੈਗਾ, ਲੋਕ ਟਰੈਕਟਰ ਵਧੀਆ ਹੈ ਸਾਰੇ ਪੱਖ ਤੋਂ। ਬਾਕੀ ਆਹ ਬਾਈ ਨਵਾਂ ਖੜਾ ਇਹਨਾਂ ਦਾ ਜਿਹੜਾ ਪੰਜਾਹ ਸਾਲ ਵਾਲੇ ਆਏ ਹੋਏ ਆ। ਠੀਕ ਹੈ ਜੀ। ਤੇ ਇਹ ਵੀ ਇਹਨਾਂ ਕੋਲ ਦੋ ਟਰੈਕਟਰ ਸੀ, ਇੱਕ ਟਰੈਕਟਰ ਤਾਂ ਸ਼ਾਇਦ ਬਾਈ ਇਹਨਾਂ ਨੇ ਦੇ ਦਿੱਤਾ, ਦੂਜਾ ਮਾਡਲ ਹਜੇ ਖੜਾ ਬਾਈ ਇਹਨਾਂ ਕੋਲ। ਠੀਕ ਹੈ ਜੀ। ਜੇ ਕੋਈ ਹੋਇਆ ਬਾਈ ਕਿਸੇ ਨੇ ਆਹ ਲੈਣਾ ਹੋਇਆ, ਇਹ ਹੈਗੇ ਬਾਈ ਲਿਮਟਿਡ ਐਡੀਸ਼ਨ, ਲਿਮਟਿਡ ਐਡੀਸ਼ਨ ਦਾ ਨਾਮ ਦਿੱਤਾ ਸੀ ਇਹਨੂੰ ਟਰੈਕਟਰ ਨੂੰ। ਜੇ ਕਿਸੇ ਨੇ ਲੈਣਾ, ਕੋਈ ਵੀਰ ਨੂੰ ਇਹ ਰੰਗ ਪਸੰਦ ਹੈਗਾ ਏ ਤਾਂ ਬਾਈ ਇਹ ਵੀ ਲੈ ਸਕਦਾ ਸਾਡੇ ਰੋਪੜ ਡੀਲਰਸ਼ਿਪ ਤੋਂ, ਸਿਰਫ ਰੋਪੜ ਰੋਪੜ ਜ਼ਿਲ੍ਹੇ ਵਾਸਤੇ ਬਾਈ। ਠੀਕ ਹੈ ਜੀ, ਰੋਪੜ ਰੋਪੜ ਵਾਲੇ ਵਾਸਤੇ। ਤੇ ਟਰੈਕਟਰ ਦਾ ਵਧੀਆ ਬਾਈ, ਕੰਪਨੀ ਨੇ ਆਪਣੇ ਵੱਲੋਂ ਤਾਂ ਵਧੀਆ ਹੀ ਬਣਾਇਆ ਹੈ ਸਾਫ਼। ਠੀਕ ਹੈ ਜੀ। ਤੇ ਰੇਟ ਮੈਨੂੰ ਲੱਗਦਾ ਦੂਏ ਦੇ ਲਗਭਗ ਬਰਾਬਰ ਹੀ ਹੋਊਗਾ ਜਿੱਥੇ ਤੱਕ ਮੈਨੂੰ ਲੱਗਦਾ। ਠੀਕ ਹੈ ਜੀ। ਬਾਕੀ ਹਰੇਕ ਡੀਲਰ ਦਾ ਬਾਈ ਰੇਟ ਅਲੱਗ-ਅਲੱਗ ਹੁੰਦਾ, ਕਿਸੇ ਦਾ ਰੇਟ ਫਿਕਸ ਨਹੀਂ ਹੁੰਦਾ ਡੀਲਰ ਦਾ, ਤੁਹਾਨੂੰ ਪਤਾ ਹੀ ਹੈ ਇਹ ਚੀਜ਼ ਦਾ। ਠੀਕ ਹੈ ਜੀ। ਤਾਂ ਜ਼ਰੂਰ ਦੇਖ ਲਿਓ ਬਾਈ ਜੇ ਕਿਸੇ ਨੇ ਰੋਪੜ ਡੀਲਰਸ਼ਿਪ ਤੋਂ ਲੈਣਾ ਟਰੈਕਟਰ, ਵਧੀਆ ਅਲੱਗ ਚੀਜ਼ ਆ। ਆਉਣ ਵਾਲੇ ਟਾਈਮ 'ਚ ਵੀ ਆਪਾਂ ਨੂੰ ਵੀ ਆਹ ਚੀਜ਼ ਭਾਈ ਅਸੀਂ ਉਹ ਟਰੈਕਟਰ ਆਏ ਤੇ ਪਿਆ ਉਹਨਾਂ ਦਾ ਵੀ ਅਸੀਂ ਉਹ ਪੀਸ ਲਿਆ ਹੋਇਆ। ਠੀਕ ਹੈ ਜੀ। ਤੇ ਬਾਕੀ ਠੀਕ ਹੈ ਜੀ, ਅੱਜ ਦੇ ਬਲੌਗ ਵਿੱਚ ਇੰਨਾ ਹੀ ਬਾਈ। ਜੇ ਕਿਸੇ ਵੀਰ ਨੂੰ ਕੋਈ ਪੁਰਾਣਾ ਟਰੈਕਟਰ ਵੇਚਣਾ ਜਾਂ ਖਰੀਦਣਾ ਹੁੰਦਾ ਤਾਂ ਜਰੂਰ ਦੱਸਿਆ ਕਰੋ। ਥੱਲੇ ਆਪਣਾ ਨੰਬਰ ਮੈਂਸ਼ਨ ਹੁੰਦਾ ਸਕਰੀਨ ਦੇ ਜੀ। ਤੇ ਅੱਜ ਦੇ ਬਲੌਗ 'ਚ ਇੰਨਾ ਹੀ ਜੀ। ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰ ਦਿਓ ਤੇ ਆਪਣੇ YouTube channel Jaggu Mahal ਨੂੰ ਕਰ ਦਿਓ ਸਬਸਕ੍ਰਾਈਬ। ਤੇ ਮਿਲਦੇ ਆ ਤੁਹਾਨੂੰ ਕਿਸੇ ਹੋਰ ਨਵੇਂ ਬਲੌਗ 'ਚ। ਸਾਰੇ ਵੀਰਾਂ ਦਾ ਧੰਨਵਾਦ।